ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਪੱਖੇ ਪਿੰਡ ਤੋਂ?
ਅੱਜ ਵਾਰਡ ਨੰਬਰ ਦਸ ajnala ਚ ਭੱਖਾ ਤਾਰਾ ਸਿੰਘ ਵਿਖੇ ਸਾਡੇ ਪਵਨ ਕੁਮਾਰ ਜੀ ਦੀ ਪ੍ਰੇਰਨਾ ਸਦਕਾ, ਸਮੁੱਚੇ ਉਹਨਾਂ ਦੇ ਸਾਥੀਆਂ ਦੀ ਪ੍ਰੇਰਨਾ ਸਦਕਾ ਅੱਜ ਦਰਜਨਾਂ ਪਰਿਵਾਰ, ਸੈਂਕੜੇ ਪਰਿਵਾਰ Congress ਨੂੰ ਛੱਡ ਕੇ ਭਾਜਪਾ ਸ਼ਾਮਲ ਹੋ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲੋਕ ਹਿੱਤ ਨੀਤੀਆਂ ਨੂੰ ਵੇਖਦੇ ਹੋਏ ਸਾਡੇ ਭਾਜਪਾ ਦੇ ਸਾਡੀ ਭਾਜਪਾ ਦੇ ਜਿਹੜੇ ਉਮੀਦਵਾਰ ਨੇ ਸਰਦਾਰ ਤਰਨਜੀਤ ਸੰਧੂ ਨੂੰ ਇਹਨਾਂ ਨੇ ਮਨ ਬਣਾਇਆ ਆ ਕਿ ਸਰਦਾਰ ਤਰਨਜੀਤ ਸੰਧੂ ਨੂੰ ਮੋਦੀ ਅਹ ਜਿਤਾ ਕੇ ਮੋਦੀ ਸਾਹਿਬ ਦੀ ਝੋਲੀ ਪਾਉਣਾ ਆ ਤੇ ਜਿਹੜੇ ਅਧੂਰੇ ਕੰਮ ਡਿਵੈਲਪਮੈਂਟ ਦੇ ਲੋਕ ਹਿੱਤ ਦੇ ਰਹਿ ਗਏ ਆ, ਉਹ ਪੂਰੇ ਕਰਾਉਣੇ ਆ। ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਬਹੁਤ ਮਾੜੀ ਖਸਤਾ ਹਾਲਤ ਆ, ਜਿਹੜੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਇਹਨੂੰ ਜਗਾਉਣਾ ਆ ਤੇ ਜਿੰਨੀਆਂ ਲੋਕ ਹਿੱਤ ਸਕੀਮਾਂ ਆ, ਇਹ ਸਾਰੀਆਂ ਮੁੜ ਆਪਣੀਆਂ ਲਾਗੂ ਕਰਾ ਕੇ ਜਿਹੜਾ ਡਿਵੈਲਪਮੈਂਟ ਦੇ ਲਈ ਉਹ ਪੰਜਾਬ ਲੱਥਾ ਪਿਆ, ਆਰਥਿਕ ਪੱਖੋਂ, ਨਸ਼ੇ ਪੱਖੋਂ, ਲਾਅ ਐਂਡ ਆਰਡਰ ਪੱਖੋਂ, ਭਾਵੇਂ ਕਿਸਾਨ ਆ, ਮਜ਼ਦੂਰ ਨੇ, ਦਲਿਤ ਆ ਤੇ ਭਾਵੇਂ ਮੁਲਾਜ਼ਮ ਨੇ, ਉਹਨਾਂ ਨੂੰ ਮੁੜ ਇਸ ਲੀਹ ਲੈ ਕੇ ਆਉਣਾ ਹੈ।
ਕਿੰਨਾ ਕੁ ਬਲ ਮਿਲ ਰਿਹਾ ਜੀ? ਜੁਆਇਨਿੰਗਾਂ ਹੋ ਰਹੀਆਂ ਲਗਾਤਾਰ।
ਮੇਰੇ ਕੋਲ ਸ਼ਬਦ ਨਹੀਂ ਆ, ਮੇਰੇ ਕੋਲ ਅਲਫਾਜ਼ ਨਹੀਂ ਆ ਕਿ ਇੰਨੀ ਇਹ ਜਿਹੜੇ ਕਾਮਰੇਡਾਂ ਨੇ, ਜਾਲੀ ਕਾਮਰੇਡਾਂ ਨੇ ਝੰਡੇ ਚੁੱਕ ਕੇ ਪੰਜਾਬ ਦਾ ਅੱਗੇ amritsar ਦੇ ਵਿੱਚ ਫੈ- ਅਹ ਫੈਕਟਰੀਆਂ ਦਾ ਬੇੜਾ ਗਰਕ ਕਰਤਾ ਸੀ। ਫੈਕਟਰੀਆਂ ਨੂੰ ਚੁੱਕਣਾ ਇੱਥੋਂ ਪਲਾਨ ਹੋ ਗਈ ਜਿਹੜੀ ਇੰਡਸਟਰੀ ਸੀ, ਜਿੱਥੇ ਸਾਡੇ ਮਜ਼ਦੂਰ ਤੇ ਜਿਹੜੇ ਸਾਡੇ ਪਰਿਵਾਰ, ਗਰੀਬ ਪਰਿਵਾਰ ਮਿਹਨਤ ਕਰਕੇ ਪ੍ਰਸ਼ਾਦਾ ਛਕਦੇ ਸੀ। ਇਹ ਕਾਮਰੇਡ ਜਿਹੜੇ ਜਾਲੀ ਕਾਮਰੇਡ ਬਣ ਕੇ ਝੰਡੇ ਫੜ ਕੇ, ਜਾਲੀ ਝੰਡੇ ਫੜ ਕੇ, ਲਾਲ ਰੰਗ ਦੇ ਝੰਡੇ ਫੜ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਨੇ, ਕਿਸਾਨਾਂ ਨੂੰ ਗਲਤ ਨੀਤੀ ਤੇ ਲਿਆਉਂਦੇ ਪਏ ਆ, ਪੰਜਾਬ ਦਾ ਬੇੜਾ ਗਰਕ ਕਰਦੇ ਪਏ ਆ। ਇਸੇ ਭਾਰਤੀ ਜਨਤਾ ਪਾਰਟੀ ਆ ਜਿਹੜੇ ਪੰਜਾਬ ਨੂੰ ਕਰਜ਼ਾ ਮੁਕਤ ਕਰ ਸਕਦੀ ਆ, ਜਿਹੜੇ ਪੰਜਾਬ ਨੂੰ ਮੁੜ ਲੀਹਾਂ ਤੇ ਲਿਆ ਸਕਦੀ ਆ। ਭਾਵੇਂ ਨਸ਼ੇ ਦਾ ਮੁੱਦਾ ਆ, ਭਾਵੇਂ ਆਰਥਿਕ ਤੌਰ ਤੇ ਮੁੱਦਾ ਆ, ਭਾਵੇਂ ਕਿਸਾਨੀ ਦਾ ਮੁੱਦਾ ਆ, ਭਾਵੇਂ ਦਲਿਤ ਵੀਰਾਂ ਦਾ ਮੁੱਦਾ ਆ, ਭਾਵੇਂ ਮੁਲਾਜ਼ਮ ਵੀਰਾਂ ਦਾ ਮੁੱਦਾ, ਇਹ ਸਿਰਫ ਭਾਰਤੀ ਜਨਤਾ ਹੀ ਕਰ ਸਕਦੀ ਆ। ਇਹ ਝੰਡਾ ਤੇ ਮੁਰਦਾਬਾਦ ਹੱਲ ਨਹੀਂ ਆ। ਹੱਲ ਹਮੇਸ਼ਾ ਮੇਜ਼ ਤੇ ਬਹਿ ਕੇ ਹੁੰਦਾ, ਭਾਵੇਂ ਭਾਵੇਂ ਇੱਥੇ ਦੇ ਕਤਲਾਂ ਦੇ ਫੈਸਲੇ ਹੋ ਜਾਂਦੇ ਆ, ਇੱਥੇ ਦੇ ਇੱਥੇ ਦੇ ਕਈ ਜ- ਵੱਢ ਫੱਟ ਦੇ ਫੈਸਲੇ ਹੋ ਜਾਂਦੇ ਆ। ਇਹ ਤੇ ਫਿਰ ਪੰਜਾਬ ਤੇ ਪੰਜਾਬੀ ਦੀ ਗੱਲ ਆ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਪੱਖੇ ਪਿੰਡ ਤੋਂ?
ਅੱਜ ਵਾਰਡ ਨੰਬਰ ਦਸ ajnala ਚ ਭੱਖਾ ਤਾਰਾ ਸਿੰਘ ਵਿਖੇ ਸਾਡੇ ਪਵਨ ਕੁਮਾਰ ਜੀ ਦੀ ਪ੍ਰੇਰਨਾ ਸਦਕਾ, ਸਮੁੱਚੇ ਉਹਨਾਂ ਦੇ ਸਾਥੀਆਂ ਦੀ ਪ੍ਰੇਰਨਾ ਸਦਕਾ ਅੱਜ ਦਰਜਨਾਂ ਪਰਿਵਾਰ, ਸੈਂਕੜੇ ਪਰਿਵਾਰ Congress ਨੂੰ ਛੱਡ ਕੇ ਭਾਜਪਾ ਸ਼ਾਮਲ ਹੋ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲੋਕ ਹਿੱਤ ਨੀਤੀਆਂ ਨੂੰ ਵੇਖਦੇ ਹੋਏ ਸਾਡੇ ਭਾਜਪਾ ਦੇ ਸਾਡੀ ਭਾਜਪਾ ਦੇ ਜਿਹੜੇ ਉਮੀਦਵਾਰ ਨੇ ਸਰਦਾਰ ਤਰਨਜੀਤ ਸੰਧੂ ਨੂੰ ਇਹਨਾਂ ਨੇ ਮਨ ਬਣਾਇਆ ਆ ਕਿ ਸਰਦਾਰ ਤਰਨਜੀਤ ਸੰਧੂ ਨੂੰ ਮੋਦੀ ਅਹ ਜਿਤਾ ਕੇ ਮੋਦੀ ਸਾਹਿਬ ਦੀ ਝੋਲੀ ਪਾਉਣਾ ਆ ਤੇ ਜਿਹੜੇ ਅਧੂਰੇ ਕੰਮ ਡਿਵੈਲਪਮੈਂਟ ਦੇ ਲੋਕ ਹਿੱਤ ਦੇ ਰਹਿ ਗਏ ਆ, ਉਹ ਪੂਰੇ ਕਰਾਉਣੇ ਆ। ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਬਹੁਤ ਮਾੜੀ ਖਸਤਾ ਹਾਲਤ ਆ, ਜਿਹੜੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਇਹਨੂੰ ਜਗਾਉਣਾ ਆ ਤੇ ਜਿੰਨੀਆਂ ਲੋਕ ਹਿੱਤ ਸਕੀਮਾਂ ਆ, ਇਹ ਸਾਰੀਆਂ ਮੁੜ ਆਪਣੀਆਂ ਲਾਗੂ ਕਰਾ ਕੇ ਜਿਹੜਾ ਡਿਵੈਲਪਮੈਂਟ ਦੇ ਲਈ ਉਹ ਪੰਜਾਬ ਲੱਥਾ ਪਿਆ, ਆਰਥਿਕ ਪੱਖੋਂ, ਨਸ਼ੇ ਪੱਖੋਂ, ਲਾਅ ਐਂਡ ਆਰਡਰ ਪੱਖੋਂ, ਭਾਵੇਂ ਕਿਸਾਨ ਆ, ਮਜ਼ਦੂਰ ਨੇ, ਦਲਿਤ ਆ ਤੇ ਭਾਵੇਂ ਮੁਲਾਜ਼ਮ ਨੇ, ਉਹਨਾਂ ਨੂੰ ਮੁੜ ਇਸ ਲੀਹ ਲੈ ਕੇ ਆਉਣਾ ਹੈ।
ਕਿੰਨਾ ਕੁ ਬਲ ਮਿਲ ਰਿਹਾ ਜੀ? ਜੁਆਇਨਿੰਗਾਂ ਹੋ ਰਹੀਆਂ ਲਗਾਤਾਰ।
ਮੇਰੇ ਕੋਲ ਸ਼ਬਦ ਨਹੀਂ ਆ, ਮੇਰੇ ਕੋਲ ਅਲਫਾਜ਼ ਨਹੀਂ ਆ ਕਿ ਇੰਨੀ ਇਹ ਜਿਹੜੇ ਕਾਮਰੇਡਾਂ ਨੇ, ਜਾਲੀ ਕਾਮਰੇਡਾਂ ਨੇ ਝੰਡੇ ਚੁੱਕ ਕੇ ਪੰਜਾਬ ਦਾ ਅੱਗੇ amritsar ਦੇ ਵਿੱਚ ਫੈ- ਅਹ ਫੈਕਟਰੀਆਂ ਦਾ ਬੇੜਾ ਗਰਕ ਕਰਤਾ ਸੀ। ਫੈਕਟਰੀਆਂ ਨੂੰ ਚੁੱਕਣਾ ਇੱਥੋਂ ਪਲਾਨ ਹੋ ਗਈ ਜਿਹੜੀ ਇੰਡਸਟਰੀ ਸੀ, ਇੱਥੇ ਸਾਡੇ ਮਜ਼ਦੂਰ ਤੇ ਜਿਹੜੇ ਸਾਡੇ ਪਰਿਵਾਰ, ਗਰੀਬ ਪਰਿਵਾਰ ਮਿਹਨਤ ਕਰਕੇ ਪ੍ਰਸ਼ਾਦਾ ਛਕਦੇ ਸੀ। ਇਹ ਕਾਮਰੇਡ ਜਿਹੜੇ ਜਾਲੀ ਕਾਮਰੇਡ ਬਣ ਕੇ ਝੰਡੇ ਫੜ ਕੇ, ਜਾਲੀ ਝੰਡੇ ਫੜ ਕੇ, ਲਾਲ ਰੰਗ ਦੇ ਝੰਡੇ ਫੜ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਨੇ, ਕਿਸਾਨਾਂ ਨੂੰ ਗਲਤ ਨੀਤੀ ਤੇ ਲਿਆਉਂਦੇ ਪਏ ਆ, ਪੰਜਾਬ ਦਾ ਬੇੜਾ ਗਰਕ ਕਰਦੇ ਪਏ ਆ। ਇਸੇ ਭਾਰਤੀ ਜਨਤਾ ਪਾਰਟੀ ਆ ਜਿਹੜੇ ਪੰਜਾਬ ਨੂੰ ਕਰਜ਼ਾ ਮੁਕਤ ਕਰ ਸਕਦੀ ਆ, ਜਿਹੜੇ ਪੰਜਾਬ ਨੂੰ ਮੁੜ ਲੀਹਾਂ ਤੇ ਲਿਆ ਸਕਦੀ ਆ। ਭਾਵੇਂ ਨਸ਼ੇ ਦਾ ਮੁੱਦਾ ਆ, ਭਾਵੇਂ ਆਰਥਿਕ ਤੌਰ ਤੇ ਮੁੱਦਾ ਆ, ਭਾਵੇਂ ਕਿਸਾਨੀ ਦਾ ਮੁੱਦਾ ਆ, ਭਾਵੇਂ ਦਲਿਤ ਵੀਰਾਂ ਦਾ ਮੁੱਦਾ ਆ, ਭਾਵੇਂ ਮੁਲਾਜ਼ਮ ਵੀਰਾਂ ਦਾ ਮੁੱਦਾ, ਇਹ ਸਿਰਫ ਭਾਰਤੀ ਜਨਤਾ ਹੀ ਕਰ ਸਕਦੀ ਆ। ਇਹ ਝੰਡਾ ਤੇ ਮੁਰਦਾਬਾਦ ਹੱਲ ਨਹੀਂ ਆ। ਹੱਲ ਹਮੇਸ਼ਾ ਮੇਜ਼ ਤੇ ਬਹਿ ਕੇ ਹੁੰਦਾ, ਭਾਵੇਂ ਭਾਵੇਂ ਇੱਥੇ ਦੇ ਕਤਲਾਂ ਦੇ ਫੈਸਲੇ ਹੋ ਜਾਂਦੇ ਆ, ਇੱਥੇ ਦੇ ਇੱਥੇ ਦੇ ਕਈ ਜ- ਵੱਢ ਫੱਟ ਦੇ ਫੈਸਲੇ ਹੋ ਜਾਂਦੇ ਆ। ਇਹ ਤੇ ਫਿਰ ਪੰਜਾਬ ਤੇ ਪੰਜਾਬੀ ਦੀ ਗੱਲ ਆ।